Hello guys, welcome to our channel Kids Learning.
ਅੱਜ ਅਸੀਂ ਪੰਜਾਬੀ ਦਾ ਨਵਾਂ ਪੈਰਾ ਰਚਨਾ ਕਰਾਂਗੇ, ਹਉਮੈ ਦਾ ਤਿਆਗ। ਹਉਮੈ ਮਤਲਬ ਅਹੰਕਾਰ, ਹਿੰਦੀ 'ਚ ਅਸੀਂ ਕਹਿੰਦੇ ਹਾਂ, ਤੇ ਘਮੰਡ ਵੀ ਹੋ ਸਕਦਾ, ਠੀਕ ਹੈ। Now let's start. ਹਉਮੈ ਇੱਕ ਅਜਿਹੀ ਸੋਚ ਹੈ ਜਿਸ ਵਿੱਚ ਮਨੁੱਖ ਨੂੰ ਆਪਣੀ ਕਿਸੇ ਤਰ੍ਹਾਂ ਦੀ ਸ਼ਕਤੀ ਦਾ ਅਹੰਕਾਰ ਹੋ ਜਾਂਦਾ ਹੈ। ਇਸ ਲਈ ਉਹ ਦੂਸਰੇ ਲੋਕਾਂ ਦੀ ਪਰਵਾਹ ਨਹੀਂ ਕਰਦਾ। ਪਰ ਅਸੀਂ ਵੇਖਦੇ ਹਾਂ ਕਿ ਹੰਕਾਰੀ ਮਨੁੱਖ ਕਿਸੇ ਵੀ ਖੇਤਰ ਵਿੱਚ ਕਦੀ ਕਾਮਯਾਬ ਨਹੀਂ ਬਣਦਾ। ਉਹ ਮੈਂ ਦੇ ਘੇਰੇ ਵਿੱਚ ਫਸਿਆ ਰਹਿੰਦਾ ਹੈ, ਯਾਨੀ ਕਿ ਆਪਣੀ ਆਕੜ, ਮੈਂ ਮੈਂ ਵਿੱਚ ਹੀ ਫਸਿਆ ਰਹਿੰਦਾ। ਸਾਡਾ ਅਧਿਆਤਮਿਕਵਾਦ ਤਾਂ ਮੈਂ ਨਹੀਂ, ਸਭ ਤੂੰ ਦੀ ਫਿਲਾਸਫੀ ਤੇ ਜ਼ੋਰ ਦਿੰਦਾ ਹੈ। ਜੋ ਮਨੁੱਖ ਆਪਣੇ ਆਪ ਨੂੰ ਸਭ ਕੁਝ ਤੇ ਦੂਜਿਆਂ ਨੂੰ ਘਟੀਆ ਸਮਝਦਾ ਹੈ, ਉਹ ਜੀਵ ਨਿੰਦਾ ਤੇ ਘਿਰਣਾ ਦਾ ਪਾਤਰ, ਘਿਰਣਾ ਮਤਲਬ ਨਫ਼ਰਤ ਦਾ ਪਾਤਰ ਹੁੰਦਾ ਹੈ ਜਾਂ ਬਣਦਾ ਹੈ। ਉਹ ਕਿਸੇ ਕੋਲੋਂ ਕੁਝ ਨਹੀਂ ਸਿੱਖ ਸਕਦਾ। ਉਹ ਕੇਵਲ ਆਪਣੇ ਆਪ ਨੂੰ ਹੀ ਸਭ ਤੋਂ ਸਿਆਣਾ ਸਮਝਦਾ ਹੈ। ਅਹੰਕਾਰੀ ਪੁਰਖ ਹਰ ਖੇਤਰ ਵਿੱਚ ਮੂੰਹ ਦੀ ਖਾਂਦਾ ਹੈ। ਸਫਲਤਾ ਦੀ ਕੁੰਜੀ ਕੇਵਲ ਨਿਮਰਤਾ ਹੈ। ਰਾਜਨੀਤੀ ਵਿੱਚ ਨਿਮਰਤਾ ਦੀ ਵਰਤੋਂ ਸਭ ਤੋਂ ਵਧੇਰੇ ਕੀਤੀ ਜਾਂਦੀ ਹੈ ਤੇ ਪ੍ਰਭਾਵ ਜਮਾਇਆ ਜਾਂਦਾ ਹੈ। ਅਹੰਕਾਰੀ ਦੀ ਥਾਂ ਤੇ ਨਿਮਰਤਾ ਅਤੇ ਮੈਂ ਦੀ ਥਾਂ ਤੂੰ ਤੇ ਜ਼ੋਰ ਦੇਣ ਵਾਲਾ ਬੰਦਾ ਸੱਚਾ ਸੁੱਚਾ, ਮਹਾਨ ਤੇ ਸਦਗੁਣੀ ਹੁੰਦਾ ਹੈ। ਸਾਡੇ ਸਾਰੇ ਹੀ ਮਹਾਂਪੁਰਸ਼ਾਂ ਨੇ ਮਨੁੱਖ ਨੂੰ ਹਉਮੈ ਦਾ ਤਿਆਗ ਕਰਨ ਦੀ ਪ੍ਰੇਰਨਾ ਦਿੱਤੀ ਹੈ। ਸਾਡੇ ਭਾਰਤੀ ਇਤਿਹਾਸ ਵਿੱਚ ਤਾਂ ਮਹਾਤਮਾ ਬੁੱਧ ਤੇ ਮਹਾਵੀਰ ਜੈਨ ਵਰਗੇ ਮਹਾਂਪੁਰਸ਼ਾਂ ਨੇ ਰਾਜਗੱਦੀਆਂ ਦਾ ਤਿਆਗ ਕਰਕੇ ਨਿਮਰਤਾ ਭਰਿਆ ਜੀਵਨ ਗੁਜ਼ਾਰਿਆ ਤੇ ਲੋਕਾਂ ਨੂੰ ਵੀ ਸਾਦਾ ਜੀਵਨ ਗੁਜ਼ਾਰਨ ਦੀ ਪ੍ਰੇਰਨਾ ਦਿੱਤੀ। ਇੰਜ ਹੰਕਾਰੀ ਮਨੁੱਖ ਨੂੰ ਇੱਕ ਨਾ ਇੱਕ ਦਿਨ ਆਪਣੇ ਵਿਹਾਰ ਤੋਂ ਪਛਤਾਉਣਾ ਹੀ ਪੈਂਦਾ ਹੈ। ਇੰਜ ਹਰ ਮਨੁੱਖ ਨੂੰ ਆਪਣੇ ਜੀਵਨ ਵਿੱਚ ਹਉਮੈ ਦਾ ਤਿਆਗ ਕਰਨਾ ਚਾਹੀਦਾ ਹੈ, ਯਾਨੀ ਕਿ ਆਕੜ ਕਦੇ ਨਹੀਂ ਕਰਨੀ ਚਾਹੀਦੀ, ਕਦੇ ਨਹੀਂ ਘਮੰਡ ਕਰਨਾ ਚਾਹੀਦਾ ਕਿ ਜੋ ਕੁਛ ਵੀ ਹੈ ਮੈਂ ਹੀ ਕਰਦਾ, ਮੈਂ ਹੀ ਸਭ ਕੁਛ ਹਾਂ, ਠੀਕ ਹੈ।